ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਸ਼ੌਂਕੀ ਭਰਾਵਾਂ ਜੀ। ਦੇਖ ਸਕਦੇ ਹੋ ਇਹ ਖੋਲੀ ਹੈ, ਜਾਨਵਰਾਂ ਦੀ ਸਫਾਈ ਕਰਨ ਦੇ ਆ ਸਾਰਿਆਂ ਦੀ। ਇੱਧਰ ਆ ਦੇਖ ਸਕਦੇ ਹੋ, ਸਫਾਈ ਚੱਲਣ ਦੀ ਹੈ, ਚੈੱਕ ਕਰ ਲਓ।
ਸਤਿ ਸ਼੍ਰੀ ਅਕਾਲ ਉਸਤਾਦ ਜੀ।
ਇੱਦਾਂ ਦੇ ਜਾਨਵਰ ਰੱਖੇ ਨੇ ਸਫਾਈ ਕਰ ਕਰਕੇ ਤੇ ਜਾਨਵਰ ਪਾਏ ਆ ਇਹ 'ਚ।
ਠੀਕ ਹੈ।
ਇਹ ਉਸਤਾਦ ਜੀ, ਕਾਹਦੀ ਸਫਾਈ ਹੈ ਚੱਲਣ ਦੀ ਹੈ? ਜਾਨਵਰ ਬੜੇ ਤੁਸੀਂ ਨਵਾਲਣ ਡੇ ਜੇ
ਇਹ ਭਾਜੀ ਇਹਨਾਂ ਨੂੰ ਜਿਹੜੇ ਚਿੱਚੜ, ਮਤਲਬ ਮੱਖੀਆਂ ਤੇ ਪਿੱਸੂ ਪੱਸੂ ਪਏ ਹੁੰਦੇ ਆ ਨਾ ਪਰਾਂ 'ਚ, ਉਹਨਾਂ ਵਾਸਤੇ ਰਹੇ ਆ।
ਉਹਨਾਂ ਦੇ ਕਬੂਤਰਾਂ ਨੂੰ। ਅੱਛਾ ਅੱਛਾ।
ਇਹ ਸਫਾਈ ਸਾਲ।
ਕਹਿਣ ਦਾ ਮਤਲਬ ਵੀ ਕਿ ਕਿਸੇ ਪਰ ਨੂੰ ਜਿਹੜਾ ਆ ਉਹ ਅਹ, ਵੀ ਉਹ ਲੱਗਦੀ ਨਹੀਂ, ਘੁਣ ਨਹੀਂ, ਕਮਜ਼ੋਰੀ ਆ।
ਹਾਂ, ਕਮਜ਼ੋਰੀ ਆ ਜਾਂਦੀ ਨਾ, ਫਿਰ ਸੋਕੇ ਚਲ ਜਾਂਦੇ ਜਾਨਵਰ।
ਅੱਛਾ ਤੇ
ਤੇ ਜੋ ਗਾਈਆਂ ਨੂੰ ਮਲਣ ਵਾਲੀ ਹੁੰਦੀ ਹੈ ਨਾ ਦਵਾਈ ਚਿਚੜੀਆਂ ਦੀ, ਉਹ ਦਸ ਲੀਟਰ ਪਾਣੀ 'ਚ ਪਾ ਕੇ,
ਆਹੋ। ਦਸ ਲੀਟਰ ਚ ਕਿੰਨੀ ਪਾਉਣੀ ਹੈ?
ਅੱਧੀ, ਮਤਲਬ ਪੰਦਰਾਂ ਐਮ ਐਲ ਦੀ ਸ਼ੀਸ਼ੀ ਹੁੰਦੀ ਆ, ਛੇ ਸੱਤ ਐਮ ਐਲ ਪਾਉਣੀ ਆ।
ਛੇ ਸੱਤ ਐਮ ਐਲ।
ਤੇ ਨਾਲ ਇੱਕ ਸਾਦਾ ਪਾਣੀ ਰੱਖਣਾ। ਪਹਿਲਾਂ ਇਹ 'ਚ ਡੁਬੋਣੇ ਕਬੂਤਰ, ਚੁੰਝ ਇਸ ਤਰ੍ਹਾਂ ਫੜ ਲੈਣੀ ਤੁਸੀਂ ਤੇ ਪਾਣੀ ਉਹਦੀ ਚੁੰਝ ਨੂੰ ਨਾ ਲੱਗੇ।
ਅੱਛਾ ਅੱਛਾ। ਅੱਛਾ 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 ਅੱਛਾ।
ਬਾਅਦ 'ਚ ਇਹ 'ਚ ਡੁਬੋ ਕੇ ਛੱਡ ਦੇਣੀ।
ਤੇ ਬਾਈ ਦਾ ਵੇ ਮੰਨ ਲਓ ਕਿ ਪਾਣੀ ਦੇ ਅਹ, ਜਿਹੜਾ ਹੈ ਦਵਾਈ ਵਾਲਾ ਕਬੂਤਰ ਦੀਆਂ ਅੱਖਾਂ 'ਚ ਜਾਂ ਕਿਤੇ ਚੁੰਝ ਚਾਂਝ ਜਾਂ ਕਿਤੇ।
ਤੇ ਨਹੀਂ, ਅੱਖਾਂ ਨੂੰ ਲੱਗਣ ਹੀ ਨਹੀਂ ਨਾ ਦੇਣਾ ਤੁਸੀਂ।
ਅੱਛਾ।
ਇਹ ਇਹ ਸੇਫਟੀ ਜ਼ਰੂਰ ਰੱਖਣੀ ਆ, ਵੇਖੋ ਏਦਾਂ।
ਮਤਲਬ ਇਹ ਜੇ ਇਹਦੇ ਅਹ, ਨੱਕ ਨੂੰ ਜਾਂ ਅੱਖਾਂ ਨੂੰ ਜਾਂ ਚੁੰਝ ਨੂੰ ਲੱਗਦਾ, ਨੁਕਸਾਨਦੇਹ ਹੈ।
ਹਾਂ, ਸਿਰ ਸਿਰ ਇਹਦਾ ਬਚਾ ਕੇ ਰੱਖਣਾ ਕਬੂਤਰ ਦਾ, ਏਦਾਂ ਕੱਢ ਲੈਣਾ ਤੇ ਇਸ ਤਰ੍ਹਾਂ ਕਰਕੇ ਤੇ ਇਹਨਾਂ ਨੂੰ ਛੱਡ।
ਹਾਂ। ਅੱਛਾ, ਇਹ ਮਤਲਬ ਕਿ ਇਹ ਇੱਕ ਹਿਸਾਬ ਦੀ ਉਹ ਪਾਣ ਦੇਣ ਵਾਲੀ ਗੱਲ ਹੈ, ਜਿੱਦਾਂ ਪਹਿਲਾਂ ਸਾਡੇ।
ਹਾਂ, ਇਹਦੀ ਸਮੈਲ ਨਾਲ ਵੀ ਮਰ ਜਾਣੇ ਪਿੱਸੂ, ਬਹੁਤ ਛੋਟੇ ਜਿਹੇ ਹੁੰਦੇ।
ਅੱਛਾ।
ਪਰ ਕਬੂਤਰ ਫਿਰ ਇਹ ਜਿਹੜਾ ਸੁਸਤ ਰਹਿਣੇ, ਮਤਲਬ ਬਿਮਾਰ ਹੋਣੇ, ਬਿਮਾਰੀ ਬਹੁਤ ਘੱਟ ਪੈਂਦੀ ਹੈ ਇਹਦੇ ਨਾਲ।
ਹਾਂ। ਅੱਛਾ, ਇਹ ਕਿੰਨੇ ਕੁ ਚਿਰ ਬਾਅਦ ਇਹ ਪ੍ਰੋਸੀਜਰ ਕਰਨਾ ਚਾਹੀਦਾ ਨਾ?
ਬਿਮਾਰੀ ਵਾਲੇ ਕੀਟਾਣੂ ਮਰ। ਬਸ ਸਾਲ 'ਚ ਇੱਕ ਵਾਰੀ ਤੇ ਚਾਹੀਦਾ।
ਸਾਲ 'ਚ ਇੱਕ ਵਾਰੀ।
ਡੀਵਰਮਿੰਗ ਇਹਨਾਂ ਦੀ ਸਾਲ 'ਚ ਦੋ ਵਾਰੀ ਹੋਵੇ, ਇੱਕ ਵਾਰੀ ਸਿਆਲ ਸ਼ੁਰੂ ਹੋਣ ਲੱਗਿਆ ਤੇ ਇੱਕ ਵਾਰੀ ਆਪਣੇ ਇਹਨਾਂ ਦੀ ਜਦੋਂ ਗਰਮੀਆਂ ਸ਼ੁਰੂ ਹੋਣ ਲੱਗਦੀਆਂ।
ਹਾਂ। ਮਤਲਬ ਇਹ ਜਿਹੜੀ ਇਹ ਜਿਹੜੀ ਥੈਰੇਪੀ ਹੈ ਕਬੂਤਰਾਂ ਵਾਸਤੇ ਬੜੀ ਵਧੀਆ ਹੈ।
ਐਲਬੋਮਾਰ ਪਾਓ। ਬਹੁਤ ਵਧੀਆ ਨਹੀਂ, ਜ਼ਰੂਰੀ ਆ, ਅੱਤ ਜ਼ਰੂਰੀ ਆ।
ਇਹ ਆਪਾਂ ਕਬੂਤਰਾਂ ਨੂੰ ਛੱਡ ਕੇ, ਅੱਛਾ, ਇਹ ਆਪਾਂ ਕਬੂਤਰਾਂ ਨੂੰ ਛੱਡ ਕੇ ਜੇ ਕੁੱਕੜ ਵਗੈਰਾ ਵੀ ਰੱਖੇ ਆ ਜਿੱਦਾਂ ਆਪਣੇ ਕੋਲ।
ਮੁਰਗਿਆਂ ਨੂੰ ਮੁਰਗਿਆਂ ਨੂੰ
ਹਾਂ, ਕਿਉਂਕਿ ਮੈਂ ਵੇਖਿਆ ਮੁਰਗਿਆਂ ਦੇ ਵਿੱਚ ਵੀ ਛੋਟੇ ਛੋਟੇ ਪਿੱਛੂਆਂ ਪਿੱਛੂ ਹੁੰਦੇ ਆ, ਜਵਾਨ ਹੁੰਦੇ ਆ।
ਹਾਂ, ਮੁਰਗਿਆਂ ਨੂੰ ਚਾਹੀਦਾ। ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ।
ਤੇ ਆਹ ਤੁਹਾਨੂੰ ਸ਼ੀਸ਼ੀ ਦਿਖਾ ਦਿੰਦਾ ਦਵਾਈ ਦੀ, ਇਹ ਲਿਆਉਣੀ ਹੈ।
ਅੱਛਾ ਅੱਛਾ। ਇਹਦੇ ਵਿੱਚ ਤੁਹਾਨੂੰ ਇੱਕ ਗੱਲ ਮੈਂ ਪੁੱਛਣੀ, ਜਿੱਦਾਂ ਬਾਈ ਦਾ ਵੇ।
ਆਹ ਵੇਖੋ,
ਅੱਛਾ, ਸ਼ੀਸ਼ੀ ਵਿਖਾ ਦਿਓ, ਨਾਮ ਵੀ ਬੋਲ ਦਿਓ ਇੱਕ ਵਾਰੀ।
ਇਹ ਸ਼ੀਸ਼ੀ ਤੁਸੀਂ ਲੈ ਆਉਣੀ। ਨਾਮ ਵੀ ਕਿਤੋਂ ਚਿਚੜੀਆਂ ਵਾਲੀ ਕਹਿ ਕੇ ਦਵਾਈ ਲੈ ਲਓ ਤੁਸੀਂ ਮੈਡੀਕਲ ਸਟੋਰ ਤੋਂ।
ਜਿਹੜੀ ਗਾਈਆਂ ਨੂੰ ਲੱਗਦੀ ਹੈ, ਗਾਈਆਂ ਜਾਨਵਰਾਂ ਨੂੰ ਚਿਚੜੀਆਂ ਵਾਲੀ ਦਵਾਈ।
ਹਾਂ, ਗਾਈਆਂ ਨੂੰ ਦਿੱਤੀ ਜਾਵੇ।
ਇਹ ਦਸ ਲੀਟਰ ਪਾਣੀ 'ਚ ਕਿੰਨੀ ਪਾਉਣੀ ਹੈ?
ਸੱਤ ਐਮ ਐਲ ਕਬੂਤਰਾਂ ਦੀ ਕਾਊਂਟੀ ਨਾਲ।
ਸੱਤ ਐਮ ਐਲ ਦਸ ਲੀਟਰ ਪਾਣੀ 'ਚ।
ਜੇ ਮੰਨ ਲਓ ਤੁਹਾਡੇ ਕੋਲ ਪੰਜਾਹ ਕਬੂਤਰ ਤੇ ਪਾਣੀ ਪੰਜ ਲੀਟਰ ਪਾ ਲਓ ਤੇ ਤਿੰਨ ਕੁ ਲੀਟਰ ਪਾ ਲਓ, ਤਿੰਨ ਕੁ ਐਮ ਐਲ ਪਾ ਲਓ।
ਅੱਛਾ, ਤੇ ਇਹ ਤਾਂ
ਹੁਣ ਸਾਡੇ ਕੋਲ ਤਾਂ ਕਬੂਤਰ ਹੋਣਾ ਢਾਈ ਤਿੰਨ ਸੌ ਤੇ ਅਸੀਂ ਉਸ ਹਿਸਾਬ ਨਾਲ ਦਸ ਲੀਟਰ ਪਾਣੀ ਚ ਪਾਏ ਆ।
ਢਾਈ ਤਿੰਨ ਸੌ ਕਬੂਤਰ ਦੇ ਵਾਸਤੇ ਤੁਸੀਂ ਦਸ ਲੀਟਰ ਪਾਣੀ ਦੇ ਵਿੱਚ ਸੱਤ ਐਮ ਐਲ ਦਵਾਈ ਪਾਈ ਹੈ।
ਹਾਂ
ਅੱਛਾ, ਇਹ ਦੱਸੋ ਵੀ ਜਿੱਦਾਂ ਮੰਨ ਲਓ ਕੋਈ ਨਵਾਂ ਕਬੂਤਰ ਕਿਸੇ ਨੇ ਪੁੱਟਿਆ ਹੈ, ਕਬੂਤਰ ਜਿੱਦਾਂ ਸਰ ਕਰਨੇ ਆ, ਪੁੱਟੇ ਆ, ਤੇ ਨਵੇਂ ਅਜੇ ਖੰਭ ਪੁੱਟੇ ਆ, ਤੇ ਉਹਨਾਂ ਨੂੰ ਜੇ- ਉਹਨਾਂ ਬਾਰੇ ਦੱਸੋ।
ਹਾਂਜੀ ਹਾਂਜੀ। ਹਾਂ, ਜੇਕਰ ਜੇਕਰ ਕਿਸੇ ਨੇ ਨਵੇਂ ਕਬੂਤਰ ਪੁੱਟੇ ਆ ਤੇ ਉਹਨਾਂ ਦੀ ਸਫਾਈ ਜ਼ਰੂਰੀ ਆ। ਵੇਖੋ ਜੀ, ਪਹਿਲੀ ਗੱਲ ਤੇ ਖੁੱਡੇ 'ਚ ਕੋਈ ਨਵਾਂ ਕਬੂਤਰ ਬਾਹਰੋਂ ਲਿਆਉਂਦੇ ਹੋ ਨਾ, ਤੇ ਉਹਨੂੰ ਸਫਾਈ ਕਰਕੇ ਅੰਦਰ ਵਾੜੋ। ਤੇ ਆਪਣੇ ਕਬੂਤਰਾਂ ਦੀ ਜਿਹੜੀ ਸਫਾਈ ਆ ਉਹ ਜ਼ਰੂਰ ਕਰਿਆ ਕਰੋ, ਨਾਲੇ ਡੀਵਰਮਿੰਗ ਕਰਿਆ ਕਰੋ ਇਹਨਾਂ ਦੀ, ਲਿਆ ਕੇ ਕੀੜਿਆਂ ਦੀ ਦਵਾਈ ਦੇ ਕੇ ਨਾਲ ਇਹਨਾਂ ਨੂੰ ਲਿਕਵਿਡ ਫੀਡ ਵੀ ਦਿਆ ਕਰੋ ਤਾਂ ਜੋ ਤੰਦਰੁਸਤ ਰਹਿ ਸਕਣ।
ਸਹੀ ਗੱਲ ਤੁਹਾਡੀ।
ਦਾਣਾ ਦੂਣਾ ਵਧੀਆ ਪਾਇਆ ਕਰੋ। ਇਹ ਕਬੂਤਰ ਜਿਹੜੇ ਸੰਭਾਲਦੇ ਹੋਣੇ ਚਾਹੀਦੇ।
ਤੁਹਾਡੀ ਤੁਹਾਡੀ ਗੱਲ ਸਹੀ ਹੈ। ਕਈ ਵਾਰੀ ਅਸੀਂ ਵੇਖਦੇ ਹਾਂ ਦੂਜੇ ਦੇ ਖੁੱਡੇ ਚੋਂ ਕਬੂਤਰ ਲੈ ਆਉਂਦੇ ਹਾਂ ਜਾਂ ਦਬ- ਦਬੜੇ ਚੋਂ ਕਬੂਤਰ ਲੈ ਆਉਂਦੇ ਹਾਂ ਤੇ ਆਉਂਦੇ ਹੀ ਸਾਡੇ ਖੁੱਡੇ ਦੇ ਵਿੱਚ ਜਿਹੜੀ ਹੈ ਉਹ ਕਬੂਤਰ ਤੋਂ ਲੱਗੀ ਹੋਈ ਕੋਈ ਬਿਮਾਰੀ ਸਾਡੇ ਖੁੱਡੇ 'ਚ ਫੈਲਦੀ ਤੇ ਸਾਡੇ ਖੁੱਡੇ ਕਬੂਤਰਾਂ ਦਾ ਬੜਾ ਨੁਕਸਾਨ ਕਰਦੀ ਹੈ।
ਹਾਂ, ਬਿਮਾਰੀ ਫੈਲ ਜਾਂਦੀ।
ਤੁਹਾਡੀ ਗੱਲ ਸਹੀ ਹੈ ਕਿ ਕੋਈ ਵੀ ਜਿਹੜੇ ਚੰਗੇ ਖਿਡਾਰੀ ਹੈ ਉਹ ਇਹ ਪ੍ਰੋਸੀਜਰ ਜ਼ਰੂਰ ਕਰਦੇ ਆ ਕਿ ਕੋਈ ਵੀ ਬਾਹਰੋਂ ਕਬੂਤਰ ਲਿਆਉਣਾ ਤੇ ਉਹਨੂੰ ਪਹਿਲਾਂ ਇਸ।
ਨਹੀਂ, ਮੇਰੀ ਤੇ ਸਲਾਹ ਆ ਕਿ ਦਬੜਿਆਂ ਦੇ ਵਿੱਚੋਂ ਕਬੂਤਰ ਕਦੇ ਖਰੀਦੋ ਹੀ ਨਾ। ਇੱਕ ਚੰਗੇ ਕਬੂਤਰਬਾਜ਼ ਜਿਹੜਾ ਘਰ ਚੋਂ ਜਿਹੜਾ ਸੇਲ ਪਰਚੇਜ ਦਾ ਕੰਮ ਕਰਦਾ, ਉਹਦੇ ਕੋਲ ਕਬੂਤਰ ਖਰੀਦੋ। ਦਬੜੇ 'ਚ ਵੇਖੋ ਜੀ, ਜ਼ਿਆਦਾ ਜਾਂਦੇ ਬਿਮਾਰੀਆਂ ਵਾਲੇ ਆ, ਉਹਨਾਂ ਦਾ ਇਹ ਨਹੀਂ ਪਤਾ ਕਿੱਥੋਂ ਕਿੱਥੋਂ ਉਹਨਾਂ ਇਕੱਠੇ ਕੀਤੇ ਆ। ਫਿਰ ਦੂਸਰਾ ਦਬੜੇ 'ਚ ਜਾਂਦੀਆਂ ਕੂਚਾਂ, ਜਿਹੜੀਆਂ ਮਤਲਬ ਲੋਕੀ ਸੌ ਸੌ, ਡੇਢ ਡੇਢ, ਦੋ ਸੌ ਦੋ ਸੌ ਰੁਪਏ ਦਿੰਦੇ ਆ।
ਆ ਦੇਖ ਸਕਦੇ ਹੋ ਆਪਣੇ ਸੀਲ ਪੱਠੀ ਸ਼ੌਂਕ ਕਰੋ। ਇੱਧਰ ਆ ਪੱਠਾ, ਇੱਧਰ ਆਪਣਾ ਕਾਲਾ ਪੱਠਾ ਵੀ ਇੱਥੇ ਘੁੰਮਦਾ ਹੋਣਾ। ਆ ਤੁਹਾਡੇ ਸਾਹਮਣੇ ਆਪਣੇ ਕਬੂਤਰ। ਸਫਾਈ ਕੀਤੀ ਸਾਰਿਆਂ ਦੀ, ਛੱਡੇ ਆ ਸਫਾਈ ਕਰ ਕਰ ਸਾਰਿਆਂ ਦੀ। ਤੇ ਕਾਲਾ ਚੂਚਾ ਲੱਭਣ ਨਹੀਂ ਡਿਆ, ਤੇ ਲੱਭ ਕੇ ਤੁਹਾਨੂੰ ਸ਼ੌਂਕ ਕਰਾਉਂਦੇ ਆ। ਲਓ ਜਨਾਬ, ਆਪਣਾ ਕਾਲਾ ਪੱਠਾ ਲੱਭ ਗਿਆ। ਆਹ ਦੇਖੋ ਖਲੋਤਾ। ਤੇ ਆਹ ਤੁਹਾਨੂੰ ਆਪਣੇ ਕਬੂਤਰ ਗਿੱਲੇ ਨਜ਼ਰ ਆਉਂਦੇ ਆ, ਸਾਰਿਆਂ ਦੀ ਸਫਾਈ ਕਰਕੇ ਹਟੇ ਆ। ਤੇ ਆ ਮੇਰਾ ਵੀਰ, ਜਿਹੜੇ ਮੇਰੇ ਵੀਰ ਭਰਾ ਨੂੰ ਚੂਚੇ ਅਸੀਲ ਚਾਹੀਦੇ ਆ, ਪੱਚੀ ਛੱਬੀ ਹੈਗੇ ਆ ਤੇ ਲੈ ਸਕਦਾ। ਜੇ ਇੱਕ ਦੋ ਚਾਹੀਦਾ ਉਹ ਵੀ ਤੁਹਾਨੂੰ ਸੇਲ ਕਰ ਦਾਂਗੇ, ਤੇ ਆਣ ਕੇ ਲੈ ਸਕਦਾ ਵੀਰ। ਤੇ ਆ ਤੁਹਾਡੇ ਸਾਹਮਣੇ ਸਾਡਾ ਕਾਲਾ ਪੱਠਾ ਤੇ ਆ ਕਬੂਤਰ ਸਾਰੇ। ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਨਾ, ਤਾਂ ਕਿ ਤੁਹਾਨੂੰ ਆਪਾਂ ਆਪਣੀ ਅਗਲੀ ਵੀਡੀਓ ਦੱਸ ਸਕੀਏ।